ਸੋ ਪੰਜਾਬ ਚੰਡੀਗੜ੍ਹ ਦਾ ਤਾਪਮਾਨ ਚੁਤਾਲੀ ਡਿਗਰੀ ਪਾਰ ਕਰ ਚੁੱਕਿਆ। ਸੋ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ ਕਿ Heat Wave ਦੀ ਜਿਹੜੀ ਕਿ ਚੇਤਾਵਨੀ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਜਿਹੜੇ ਕਿ Heat Wave ਦੀ ਲਈ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ। ਦੱਸਦੇ ਕਿ ਮੌਸਮ ਵਿਭਾਗ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਮਹੀਨੇ ਦੇ ਅੰਤ ਤੱਕ ਹੈ ਜਿਹੜਾ ਕਿ ਮੌਨਸੂਨ ਦਸਤਕ ਦੇ ਸਕਦਾ ਹੈ।
ਅਤੇ ਚੰਡੀਗੜ੍ਹ ਗਰਮੀ ਦਾ ਕਹਿਰ ਇਹਨਾਂ ਥਾਵਾਂ ਤੇ ਖੂਬ ਵੇਖਣ ਨੂੰ ਮਿਲ ਰਿਹਾ ਹੈ ਤੇ ਤਾਪਮਾਨ ਲਗਾਤਾਰ ਵੱਧਦਾ ਜਾ ਰਿਹਾ ਹੈ। ਚੰਡੀਗੜ੍ਹ ਦੇ ਵਿੱਚ ਹੀ ਤਾਪਮਾਨ ਅੱਜ ਪੰਤਾਲੀ ਡਿਗਰੀ ਤੱਕ ਪਹੁੰਚ ਚੁੱਕਿਆ ਹੈ ਤੇ ਮੌਸਮ ਵਿਭਾਗ ਇਹ ਜਾਣਕਾਰੀ ਦੇ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਤਾਪਮਾਨ ਛਿਆਲੀ ਡਿਗਰੀ ਤੱਕ ਪਹੁੰਚ ਸਕਦਾ ਹੈ ਤੇ ਇਸ ਦੇ ਨਾਲ ਹੀ ਪੰਜਾਬ ਅਤੇ ਹਰਿਆਣਾ ਦੇ ਕੁਝ ਜ਼ਿਲ੍ਹਿਆਂ ਵਾਸਤੇ ਵੀ ਮੌਸਮ ਵਿਭਾਗ ਨੇ ਅੜਤਾਲੀ ਡਿਗਰੀ ਤੱਕ ਤਾਪਮਾਨ ਦੇ ਜਾਣ ਦੀ ਚੇਤਾਵਨੀ ਦਿੱਤੀ ਹੈ ਤੇ ਨਾਲ ਹੀ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਔਰੇਂਜ ਅਲਰਟ ਦਾ ਇਹੀ ਮਤਲਬ ਹੈ ਕਿ ਗਰਮੀ ਤੋਂ ਬਚਣ ਲਈ ਤੁਸੀਂ ਜਾਂ ਤਾਂ ਬਿਲਕੁਲ ਵੀ ਘਰਾਂ ਤੋਂ ਬਾਹਰ ਨਾ ਨਿਕਲੋ ਤੇ ਜੇ ਮਜਬੂਰੀ ਹੋਵੇ ਤਾਂ ਆਪਣੇ ਤਨ ਨੂੰ ਪੂਰੀ ਤਰ੍ਹਾਂ ਦੇ ਨਾਲ ਢੱਕ ਕੇ ਬਾਹਰ ਨਿਕਲੋ। ਪਾਣੀ ਦੀ ਬੋਤਲ ਜਿਹੜੀ ਹੈਗੀ ਆ ਉਹ ਨਾਲ ਰੱਖੋ ਤੇ ਜੇ ਹੋ ਸਕੇ ਤਾਂ ਸਵੇਰ ਗਿਆਰਾਂ ਵਜੇ ਤੋਂ ਲੈ ਕੇ ਬਾਅਦ ਦੁਪਹਿਰ ਚਾਰ ਵਜੇ ਵਜੇ ਤੱਕ ਘਰ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰੋ। ਮੌਸਮ ਵਿਭਾਗ ਇਹ ਵੀ ਜਾਣਕਾਰੀ ਦੇ ਰਿਹਾ ਹੈ ਕਿ ਆਉਣ ਵਾਲੇ ਦਿਨ ਕਈ ਦਿਨਾਂ ਦੇ ਵਿੱਚ ਬਾਰਿਸ਼ ਜਿਹੜੀ ਹੈਗੀ ਹੈ ਉਹ ਹੋਣ ਵਾਲੀ ਨਹੀਂ ਹੈ, ਯਾਨੀ ਕਿ ਝੁਲਸਦੀ ਗਰਮੀ ਨੂੰ ਕਈ ਦਿਨਾਂ ਤੱਕ ਅਜੇ ਲੋਕਾਂ ਨੂੰ ਝੇਲਣਾ ਪਏਗਾ। ਸੁਖਨਾ ਲੇਕ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ। ਸੁਖਨਾ ਲੇਕ ਦਾ ਜਲ ਸਤਰ ਵੀ ਕਾਫੀ ਘੱਟ ਹੋ ਚੁੱਕਿਆ ਹੈ ਤੇ ਦੁਪਹਿਰ ਦੇ ਵੇਲੇ ਗਰਮੀ ਦਾ ਅਸਰ ਲੋਕਾਂ ਦੀ ਦਿਨਚਰਿਆ ਦੇ ਉੱਤੇ ਸਾਫ਼ ਵੇਖਣ ਨੂੰ ਮਿਲਦਾ ਹੈ, ਜਦੋਂ ਸੜਕਾਂ ਇਸੇ ਤਰ੍ਹਾਂ ਦੇ ਨਾਲ ਹੀ ਸੁੰਨਸਾਨ ਹੋ ਜਾਂਦੀਆਂ ਨੇ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, India News, ਚੰਡੀਗੜ੍ਹ।